ਓ ਬਿੱਟੂ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ ਕਿਹੜੀ ਪਾਰਟੀ ਵੱਲੋਂ ਆ ਉਹ ਭਾਣਦਾ ਫਿਰਦਾ ਵੀ ਪਾਠਨ ਮੇਰਾ ਕਿੱਧਰ ਗਿਆ ਹਜੇ ਕਈ ਇੰਟਰਵਿਊ ਜੇ ਕਾਂਗਰਸ ਕਹਿ ਜਾਂਦਾ ਹਜੇ ਡਾਊਨਲੋਡ ਨਹੀਂ ਹੋਈ ਨਾ ਭਾਜਪੀ ਥੋੜਾ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗੂ ਲੁਧਿਆਣੇ ਦੇ ਵਿਕਾਸ ਲਈ ਬਹੁਤ ਕੁਝ ਕਰਨ ਦੀ ਲੋੜ ਹੈ ਸਾਨੂੰ ਕਿਤਾਬਾਂ 'ਚ ਇਹ ਹੀ ਪੜਾਈ ਗਏ ਨੇ ਕਿ ਲੁਧਿਆਣੇ ਨੂੰ ਪੰਜਾਬ ਦਾ ਮਾਂਚੈਸਟਰ ਕਿਹਾ ਜਾਂਦਾ ਹੈ ਲੁਧਿਆਣੇ ਨੂੰ ਪੰਜਾਬ ਦਾ ਦਿਲ ਕਿਹਾ ਜਾਂਦਾ ਹੈ ਪਰ ਵੀਰੋ ਅੱਜ ਕੱਲ ਦਿਲ ਦੀਆਂ ਬਿਮਾਰੀਆਂ ਬਹੁਤ ਚੱਲ ਪਈਆਂ ਜੇ ਦਿਲ ਠੀਕ ਨਹੀਂ ਹੋਊਗਾ ਦਿਲ ਤੰਦਰੁਸਤ ਨਹੀਂ ਹੋਊਗਾ ਤਾਂ ਸਰੀਰ ਤੰਦਰੁਸਤ ਨਹੀਂ ਰਹਿ ਸਕਦਾ ਸੋ ਲੁਧਿਆਣਾ ਜੇ ਦਿਲ ਆ ਤਾਂ ਸਭ ਤੋਂ ਪਹਿਲਾਂ ਦਿਲ ਨੂੰ ਤੰਦਰੁਸਤ ਕਰਨਾ ਆਪਣਾ ਫਰਜ਼ ਹੈ ਲੁਧਿਆਣਾ ਰੂਪੀ ਦਿਲ ਜਿਹੜਾ ਪੰਜਾਬ ਦਾ ਬਹੁਤ ਖੁਸ਼ ਬਹੁਤ ਖੁਸ਼ ਮੇਰੇ ਮੰਚ ਲੁਧਿਆਣੇ ਵਾਰੇ ਰਚਿਆ ਪਿਆ ਕਿਉਂਕਿ ਇਹ ਮੇਰੀ ਕਰਮ ਭੂਮੀ ਹੈ ਮੈਂ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ ਮੈਂ ਉਧਰ ਅਗਰਨਗਰ ਵਾਲੀ ਸਾਈਡ ਤੇ ਰਹਿੰਦਾ ਹੁੰਦਾ ਸੀ ਆਦਰਸ਼ ਕਲੋਨੀ ਅਗਰਨਗਰ ਪਾਈ ਰਣਜੀਤ ਸਿੰਘ ਨਗਰ ਪਾਈ ਰਾਜਗੁਰੂ ਨਗਰ ਇੱਥੇ ਵੀ ਆਉਂਦਾ ਹੁੰਦਾ ਸੀ ਭਧੌੜ ਹਾਊਸ ਚੌੜਾ ਬਾਜ਼ਾਰ ਸਭ ਮਹਿੰਗਾਏ ਹੋਏ ਇਲਾਕੇ ਸੋ ਮੇਰੀ ਕਰਮ ਭੂਮੀ ਹੈ ਸੋ ਮੈਂ ਜੋਨਾ ਮੇਰੀ ਕਰਮ ਭੂਮੀ ਜੇ ਮੇਰੇ ਹੱਥ ਚ ਕੋਈ ਪੈਨਸਲ ਹੈ ਜੇ ਹੱਥ ਚ ਕੋਈ ਤਾਕਤ ਹੈ ਤਾਂ ਮੈਂ ਕਰਮ ਭੂਮੀ ਵਾਸਤੇ ਚਲਾਵਾ ਤੈਨੂੰ ਸਭ ਤੋਂ ਖੂਬਸੂਰਤ ਬਣਾਵਾ ਤਾਂ ਕਿ ਜਿਹੜਾ ਵਪਾਰੀ ਬਾਹਰੋਂ ਕੇਰਾਂ ਲੁਧਿਆਣੇ ਆਉਂਦਾ ਉਹ ਦੁਬਾਰਾ ਜਾਵੇ ਨਾ ਬਲਕਿ ਆਪਣੇ ਗਵਾਂਡੀ ਨੂੰ ਬੁਲਾਵੇ ਕਿ ਤੂੰ ਵੀ ਇੱਥੇ ਆ ਜਾ ਵੀਰੋ ਵੀਰੋ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਹਾਡਾ ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਗਰਮੀ ਬਹੁਤ ਹੈ ਇਸ ਵਕਤ ਵੀ 44 ਡਿਗਰੀ ਹੈ ਬਜ਼ਾਰਾਂ ਚੋਣਾ ਆਪਣੀਆਂ ਬਾਲਕੋਨੀਆਂ ਮਕਾਨਾਂ ਦੁਕਾਨਾਂ ਚੋਂ ਬਾਹਰ ਨਿਕਲ ਕੇ ਬੱਚਾ ਸਮੇਤ ਆਉਣਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ ਬੱਚਿਆਂ ਨੂੰ ਖੁਸ਼ਖਬਰੀ ਦੇ ਦਿਓ ਮਾਪਿਆਂ ਨੂੰ ਵੀ ਖੁਸ਼ਖਬਰੀ ਕਿ ਗਰਮੀ ਪੈ ਰਹੀ ਹੈ ਅਸੀਂ ਫਿਰ ਗਰਮੀ ਦੀਆਂ ਛੁੱਟੀਆਂ ਕੱਲ ਤੋਂ ਹੀ ਕਰਤੀਆਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਬੱਚੇ 12 1 ਵਜੇ 2 ਵਜੇ ਆਉਂਦੇ ਆ ਤਾਂ ਮਾਪਿਆਂ ਨੂੰ ਵੀ ਜਦੋਂ ਲੈ ਕੇ ਆਉਣਾ ਪੈਂਦਾ ਥੋੜਾ ਜਿਹਾ ਬੱਚਿਆਂ ਨੂੰ ਪਰ ਮੇਰੀ ਬੇਨਤੀ ਹੈ ਬੱਚਿਆਂ ਨੂੰ ਇਹ ਕਹਿ ਦਿਓ ਕਿ ਛੁੱਟੀਆਂ ਦਾ ਮਤਲਬ ਇਹ ਨਹੀਂ ਹੈਗਾ ਬਾਹਰ ਘੁੰਮ ਘੁੰਮ ਕੇ ਖੇਡ ਖੇਡ ਕੇ ਗਰਮੀ ਲਵਾ ਲੈਣ ਪੜਨ ਵੀ ਉਹ 10 ਦਿਨ ਛੁੱਟੀਆਂ ਵਧਾਈਆਂ ਨੇ ਪਰ ਵੀਰੋ ਆ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਇਹਦਾ ਦੁਨੀਆ ਦੀ ਕਰੰਸੀ ਚ ਕੋਈ ਮੁੱਲ ਨਹੀਂ ਹੈਗਾ ਜੀ ਇਹਨੂੰ ਤੁਸੀਂ ਕਿਸੇ ਭਾਅ ਨਹੀਂ ਵੇਚ ਸਕਦੇ ਇਹ ਅਨਮੋਲ ਚੀਜ਼ ਹੈ ਅਨਮੋਲ ਚੀਜ਼ ਹੈ ਇਹਨੂੰ ਕਿਸੇ ਭਾਅ ਨਹੀਂ ਐ ਦੀ ਤਾਂ ਬਿਲਕੁਲ ਹੀ ਕੀਮਤ ਨਹੀਂ ਜਿਹੜਾ ਜਿਹੜਾ ਤੁਸੀਂ ਸਿਰ ਤੇ ਫੁੱਲ ਸਟਰ ਰਹੇ ਹੋ ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦੇ ਸਬੀਰੋ ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦਾ ਪਿਆਰ ਉਹ ਤਾਂ ਵਿਚਾਰੇ ਹੈਲਮਟ ਲੈ ਕੇ ਜਾਣ ਵਾਲੀ ਹਲ-ਹਾਲਤ ਹੋਈ ਪਈ ਹੈ ਭਾਈ ਜੀ ਕਹਿ ਲੋ ਜੀ ਭਾਈ ਜੀ ਕਹਿ ਲੋ ਜੀ ਇਹ ਕਹਿੰਦਾ ਪਹਿਲਾ ਮੁੱਖ ਮੰਤਰੀ ਜੀ ਨੂੰ ਬਾਈ ਜੀ ਕਹਿ ਲੈਂਦੇ ਆ ਕਿਉਂਕਿ ਮੈਂ ਤੁਹਾਡੇ ਚੋਂ ਆ ਪਹਿਲਾਂ ਵਾਲੇ ਤਾਂ ਕਾਕਾ ਜੀ ਸਾਹਿਬ ਜੀ ਮਹਾਰਾਜਾ ਸਾਹਿਬ ਜੀ ਛੋਟੇ ਰਾਜਾ ਸਾਹਿਬ ਜੀ ਬੀਬਾ ਜੀ ਛੋਟੇ ਬੀਬਾ ਜੀ ਆ ਪਹਿਲੀ ਵਾਰ ਆ ਬਾਈ ਜੀ ਕਿਵੇਂ ਹੋ ਠੀਕ ਆ ਪਪੀ ਆਪਣਾ ਨੰਬਰ ਕਿੰਨੇਵੇਂ ਨੰਬਰ ਤੇ ਆਪਣਾ ਬਟਨ ਪ੍ਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ ਬਟਨ ਤੇ ਵੀ ਜਿਹੜਾ ਮਸ਼ੀਨ ਚਾ ਉਹ ਵੀ ਬਟਨ ਇੱਕ ਨੰਬਰ ਤੇ ਆਉਣਾ ਵੀ ਇੱਕ ਨੰਬਰ ਤੇ ਹੈ ਹੋਰ ਕੋਈ ਬਟਨ ਵੱਲ ਦੇਖਿਓ ਨਾ ਚਿੱਟਾ ਮੋਤੀ ਉਤਰਿਆਊਗਾ ਕੋਈ ਪਤਾ ਨਹੀਂ ਕੀ ਕੀਤਾ ਪਿਆ ਇੱਕ ਉਹ ਵਿਚਾਰਾ ਬਠਿੰਡੇ ਵਾਲਾ ਲਿਆ ਕੇ ਇੱਥੇ ਸੜਤਾ ਉਹ ਬਿੱਟੂ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ ਕਿਹੜੀ ਪਾਰਟੀ ਵੱਲੋਂ ਆ ਉਹ ਭਾਗ ਦਾ ਫਰਦਾ ਵੀ ਪਾਠਣ ਮੇਰਾ ਕਿੱਧਰ ਗਿਆ ਹਜੇ ਕਈ ਇੰਟਰਵਿਊ ਜੇ ਕਾਂਗਰਸ ਕਹੇ ਜਾਂਦਾ ਹਜੇ ਡਾਊਨਲੋਡ ਨਹੀਂ ਹੋਈ ਨਾ ਭਾਜੀਪੀ ਫਿਰ ਡਾਊਨਲੋਡ ਹਾਉਣ ਨੂੰ ਟਾਈਮ ਤਾਂ ਲੱਗੂ ਸੋ ਵੀਰ ਆਪਾਂ ਉਹਨਾਂ ਦਾ ਕੁਛ ਨਹੀਂ ਲੈਣਾ ਆਪਾਂ ਚਲੜੀ ਜਾਣ ਆਪਾਂ ਇਹਨਾਂ ਤੋਂ ਕੀ ਲੈਣਾ ਹੈ ਆਪਾਂ ਸਕੂਲਾਂ ਦੀ ਗੱਲ ਕਰੀਏ ਆਪਾਂ ਹਸਪਤਾਲਾਂ ਦੀ ਗੱਲ ਕਰੀਏ ਆਪਾਂ ਬਿਜਲੀ ਦੀ ਗੱਲ ਕਰੀਏ ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਆਪਾਂ ਸੀਵਰੇਜ ਦੀ ਗੱਲ ਕਰੀਏ ਆਪਾਂ ਵਪਾਰ ਦੀ ਗੱਲ ਕਰੀਏ ਦੁਕਾਨਦਾਰ ਦੀ ਗੱਲ ਕਰੀਏ ਕਿਸਾਨ ਦੀ ਗੱਲ ਕਰੀਏ ਮਜ਼ਦੂਰ ਦੀ ਗੱਲ ਕਰੀਏ ਬਸ ਮੈਂ ਤਾਣਾ ਬਾਣਾ ਬੁਣਿਆ ਪਿਆ ਤਵੀਤ ਬਣਾਈ ਜਾਣਾ ਬੱ ਡੌਲੇ ਫੜਾ ਦਿਓ ਬੰਨਣਾ ਹੀ ਨੇ ਵੀਰੋ ਪੰਜਾਬ ਦਾ ਆਰਥਿਕ ਤਾਣਾ ਬਾਣਾ ਬੁਣੀ ਜਾਣਾ ਅਕਤੂਬਰ ਤੱਕ ਮੇਰੇ ਕੋਲੇ ਹਸਾਬ ਕਿਤਾਬ ਲਾ ਕੇ 7000 ਕਰੋੜ ਦੀ ਬਜਟ ਹੋ ਬਜਟ ਹੋ ਜਿਹੜਾ ਬਚਤ ਹੋਊਗੀ ਬਜਟ ਚ ਬਸ ਉਸ ਤੋਂ ਬਾਅਦ ਮੇਰਾ ਪਹਿਲੀ ਗਾਰੰਟੀ ਜਿਹੜੀ ਰਹੇਗੀ ਹਾਲਾਂਕਿ 5 ਸਾਲ ਦੀ ਪੂਰੀ ਕਰਨੀ ਸੀ 7000 ਕਰੋੜ ਦੀ ਗਾਰੰਟੀ ਨਹੀਂ ਹੈਗੀ ਉਹ 525500 ਕਰੋੜ ਦੀ ਹੈ ਪਰ 7000 ਕਰੋੜ ਰੁਪਇਆ ਬਚਾ ਕੇ ਵਧੀਆ ਲਾਣੇ ਦਾ ਰੋਹੀ ਹੁੰਦਾ ਹੈ ਜਿਹੜਾ ਘਰ ਦੇ ਖਰਚੇ ਚੁੱਕ ਖਰਚੇ ਘਟਾ ਕੇ ਘਰ ਦਾ ਪ੍ਰੋਫਿਟ ਵਧਾ ਕੇ ਕਰ ਕਰਨ ਨੂੰ ਉੱਚਾ ਲੈ ਕੇ ਜਾਵੇ 7000 ਕਰੋੜ ਦੀ ਬਜਟ ਹੋਊਗੀ ਉਹ ਜੋ 5200 ਤੋਂ 5500 ਕਰੋੜ ਦੀ ਸਭ ਤੋਂ ਪਹਿਲਾ ਜਿਹੜੀ ਕਿਸ਼ਤ ਹੈ ਉਹ ਵਰਤਾਂ ਵਰਤਣ ਵਾਸਤੇ ਲੋਕਾਂ ਤੇ ਆ ਸਾਡੀਆਂ ਮਾਮਾ ਪੈਣਾ ਦਾ ਸਤਕਾਰ ਸਨਮਾਨ ਜਿਹੜਾ 1000 ਰੁਪਿਆ ਬੋਲਿਆ ਹੋਇਆ ਉਹ ਕਰਾਂਗੇ ਕਰਨ ਨੂੰ ਮੈਂ ਜਿਵੇਂ ਕਰਨਾ ਹੁੰਦਾ ਉਹ ਐ ਵੈਸੀ ਨਕਲੀ ਕਰਨਾ ਹੁੰਦਾ ਮੈਂ 2 ਮਹੀਨੇ ਪਹਿਲਾਂ ਕਰ ਦਿੰਦਾ ਵੀ ਚਲੋ 4 ਕੁ ਮਹੀਨੇ ਆਪਾਂ ਪੈਸੇ ਦੇ ਦਿੰਨੇ ਆਂ ਬੋਟਾ ਲੰਘ ਜਾਣਗੀਆਂ ਫਿਰ ਫਿਰ ਪਸਕੀਮ ਬੰਦ ਕਰ ਲਾਂਗੇ ਨਾ ਮੈਂ ਤੁਹਾਨੂੰ ਪਹਿਲਾਂ ਦੱਸੀ ਜਾਣਾ ਜਿੱਦ ਦੇ ਸਕੀਮ ਸ਼ੁਰੂ ਹੋ ਗਈ ਸਾਰੀ ਜ਼ਿੰਦਗੀ ਫਿਰ ਬੰਦ ਨਹੀਂ ਹੋਣੀ ਬੰਦ ਨਹੀਂ ਹੋਣੀ ਉਹ ਚੱਲੂਗੀ ਜਿਹਨੇ ਬਿਜਲੀ ਦਾ ਬਿੱਲ ਹੈ 0 ਇੱਕ ਵਾਰ ਹੀ ਆ ਗਿਆ ਮੁੜ ਕੇ ਤਾਂ ਨਹੀਂ ਨਾ ਕੋਈ ਪ੍ਰੋਬਲਮ ਆਈ ਹਰ ਬਿੱਲ 0 ਆਇਆ ਕਰੂਗਾ ਇਹ ਤਰ੍ਹਾਂ ਹਰ ਮਹੀਨੇ ਤੁਹਾਨੂੰ ਸ਼ਗਨ ਦੇ ਪੈਸੇ ਪਹੁੰਚਿਆ ਕਰਨਗੇ ਪੈਣਾ ਨੂੰ ਮਾਂ ਵਾਲੀ ਥੋੜਾ ਟਾਈਮ ਲੱਗ ਜੂਗਾ ਪੰਜ-ਸੱਤ ਮਹੀਨੇ ਲੱਗ ਜਾਣਗੇ ਪਰ ਪੱਕੇ ਪੈਰ ਹੀ ਕਰੂੰਗਾ ਮੈਂ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ ਉਹਨਾਂ ਨੇ ਇਹਨਾਂ ਨੇ ਅੰਦਰ ਕਰਤਾ ਸੀ ਉਹਨੂੰ ਲੱਗਦਾ ਸੀ ਸ਼ਾਇਦ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਪਰ ਉਹਨਾਂ ਨੂੰ ਪਤਾ ਨਹੀਂ ਕੇਜਰੀਵਾਲ ਇੱਕ ਵਿਅਕਤੀ ਨਹੀਂ ਇੱਕ ਸੋਚ ਦਾ ਨਾਮ ਹੈ ਬੰਦੇ ਨੂੰ ਤਾਂ ਫੜ ਲੋਗੇ ਪਰ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਸੋ ਇਸ ਕਰਕੇ ਕੇਜਰੀਵਾਲ ਸਾਹਿਬ ਵੀ ਬਾਹਰ ਆ ਗਏ ਉਹ ਦਿੱਲੀ ਪ੍ਰਚਾਰ ਕਰ ਰਹੇ ਨੇ ਔਰ ਮੈਥੋਂ ਇਹ ਪੁੱਛਦੇ ਨੇ ਇਹ ਗੱਲ ਉਹਨਾਂ ਦੀ ਕਮਾਲ ਹੈ ਮੈਨੂੰ ਸ਼ਾਮ ਨੂੰ ਪੁੱਛਦੇ ਨੇ ਅੱਜ ਕਿੱਥੇ-ਕਿੱਥੇ ਸੀ ਮੈਂ ਕਹੂੰਗਾ ਜੀ ਲੁਧਿਆਣਾ ਤੇ ਰਾਏਕੋਟ ਅੱਛਾ ਬਾਕੀ ਭਾਸ਼ਣ ਤਾਂ ਆਪਣਾ ਸੱਚਾ ਹੀ ਹੁੰਦਾ ਹੈ ਜੋ ਬੋਲਿਆ ਉਹ ਸੱਚ ਬੋਲਿਆ ਹੋਊ ਬਸ ਮੈਨੂੰ ਨਾਰੇ ਦੱਸ ਦੇ ਇਨਕਲਾਬ ਜਿੰਦਾਬਾਦ ਦੇ ਉਹ ਕਿੰਨੀ ਕਿ ਸ਼ਿੱਦਤ ਨਾਲ ਲੱਗ ਰਹੇ ਸੀ ਮੈਂ ਸੁਣਨੇ ਨੇ ਕੋ ਮੈਂ ਵੀਡੀਓ ਭੇਜਦਾ ਜੀ ਕੱਲੇ ਨਾਰਿਆਂ ਦੀ ਪਰ ਉਹ ਨਾਰਿਆਂ ਤੋਂ ਪਤਾ ਲੱਗ ਗਿਆ ਉਹਨਾਂ ਨੂੰ ਕਹਿੰਦੇ ਵੀ ਇਹਦਾ ਮਤਲਬ ਦਿਹਾੜੀ ਵਾਲੇ ਨਹੀਂ ਹੈਗੇ ਇਹ ਕਿਸੇ ਲਾਲਚ ਦੇ ਦੇਖ ਕੇ ਨਹੀਂ ਬੁਲਾਏ ਹੋਏ ਤਾਂ ਫੇਰ ਆਪਣੇ ਜਮਾ ਪੱਕੇ ਨੇ ਇਹਦਾ ਭਮੱਕੜ ਨੇ ਭਮੱਕੜ ਸੋ ਦੋ ਨਾਰੇ ਲਾ ਦਿਓ ਦੋਨੇ ਹੱਥ ਉੱਪਰ ਚੱਕ ਕੇ ਤੇ ਲੁਧਿਆਣਾ ਨੰਬਰ 1 ਹੁਣ ਤੱਕ ਨਾਰਿਆਂ ਚ ਨਾਰਿਆਂ ਚ ਹੁਣ ਤੱਕ ਬਾਗਾ ਪ੍ਰਾਣਾ ਅੱਗੇ ਚੱਲ ਰਿਹਾ ਹੈ ਬਾਗਾ ਪ੍ਰਾਣਾ ਨਾਰਿਆਂ ਚ ਅੱਗੇ ਚੱਲ ਰਿਹਾ ਹੈ ਤੇ ਉਧਰ ਭੀਖੀ ਵਿੰਡ ਦੂਜੇ ਨੰਬਰ ਤੇ ਚੱਲ ਰਿਹਾ ਹੈ ਤੇ ਲੁਧਿਆਣਿਆਂ ਜਾਏ ਆ ਤੇ ਅੱਜ ਫਿਰ ਇੰਨੀ ਜ਼ੋਰ ਦੀ ਨਾਅਰੇ ਲਾ ਦਿਓ ਕਿ ਤੁਸੀਂ ਕੰਪੀਟੀਸ਼ਨ ਦੇ ਵਿੱਚ ਜਿਵੇਂ ਆਈਪੀਐਲ ਚ ਚਾਰ ਟੀਮਾਂ ਕੁਆਲੀਫਾਈ ਕਰਦੀਆਂ ਤੁਸੀਂ ਵੀ ਕੁਆਲੀਫਾਈ ਕਰ ਜਾਓ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ